ਪਿਛਲੇ ਦਿਨਾਂ 'ਚ ਇੱਕ ਵਿਦੇਸ਼ ਵਿੱਚ ਬੈਠੇ ਗੁਰਪਤਵੰਤ ਪੰਨੂ ਨੇ ਪਹਿਲਾਂ ਦੀ ਤਰ੍ਹਾਂ ਇੱਕ ਦੇਸ਼ ਵਿਰੋਧੀ, ਮਾਨਵਤਾ ਵਿਰੋਧੀ, ਭਾਈਚਾਰਕ ਸਾਂਝ ਵਿਰੋਧੀ ਇੱਕ ਐਸਾ ਘਿਨਾਉਣਾ ਬਿਆਨ ਦਿੱਤਾ, ਜਿਹਦੇ ਵਿੱਚ ਉਸਨੇ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਖਿਲਾਫ ਅਪਸ਼ਬਦ ਤੇ ਉਹਨਾਂ ਦੇ ਬਾਰੇ 'ਚ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ, ਜਿਸ ਨਾਲ ਸਮੂਹ ਦਲਿਤ ਭਾਈਚਾਰੇ ਦੇ ਨਾਲ ਨਾਲ ਸਾਰੇ ਲੋਕਤੰਤਰ ਪਸੰਦ ਭਾਰਤੀਆਂ ਦੇ ਵਲੂੰਧਰੇ ਗਏ। ਡਾਕਟਰ ਅੰਬੇਡਕਰ ਸਿਰਫ ਦਲਿਤਾਂ ਦੇ ਨਹੀਂ, ਬਲਕਿ ਸਮੂਹ ਦੇਸ਼ ਵਾਸੀਆਂ ਦੇ ਹੀਰੋ ਹੈ। ਉਹਨਾਂ ਦੇ ਯੋਗਦਾਨ ਨੂੰ ਕਦੀ ਵੀ ਇਹ ਦੇਸ਼ ਭੁਲਾ ਨਹੀਂ ਸਕਦਾ। ਉਹਨਾਂ ਨੇ ਅਨੇਕਾਂ ਕਿਤਾਬਾਂ, 40 ਲਗਭਗ ਕਿਤਾਬਾਂ ਇਸ ਦੇਸ਼ ਨੂੰ ਸਮਰਪਿਤ ਕੀਤੀਆਂ। ਦੇਸ਼ਾਂ ਵਿਦੇਸ਼ਾਂ ਵਿੱਚ ਪੜ੍ਹਾਈ ਕਰਕੇ ਉਹਨਾਂ ਨੇ ਆ ਕੇ ਭਾਰਤ ਦੇਸ਼ ਦਾ ਸੰਵਿਧਾਨ ਬਣਾਇਆ, ਜਿਸ ਸੰਵਿਧਾਨ ਨੇ ਦੇਸ਼ ਦੇ ਹਰ ਵਸਿੰਦੇ ਨੂੰ ਬਰਾਬਰ ਤੇ ਬਰਾਬਰ ਦੇ ਹੱਕ ਹਕੂਕ ਦਿੱਤੇ। ਅਗਰ ਇਹ ਦੇਸ਼ ਅੱਜ ਇਕੱਠਾ ਹੈ ਤੇ ਇਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਕਰਕੇ ਇਕੱਠਾ ਹੈ। ਬਹੁਤ ਸਾਰੀਆਂ ਉਦਾਹਰਨਾਂ ਨੇ ਸਾਡੇ ਕੋਲ ਪੂਰੀ ਦੁਨੀਆ ਦੀਆਂ। ਕਮਜ਼ੋਰ ਸੰਵਿਧਾਨ ਕਰਕੇ ਦੇਸ਼ ਟੋਟੇ-ਟੋਟੇ ਹੋ ਗਏ। ਮੈਨੂੰ ਇਹ ਲੱਗਦਾ ਕਿ ਗੁਰਪਤਵੰਤ ਪੰਨੂ ਨੂੰ ਨਾ ਤਾਂ ਡਾਕਟਰ ਅੰਬੇਡਕਰ ਸਾਹਿਬ ਦੇ ਯੋਗਦਾਨ, ਕੰਟਰੀਬਿਊਸ਼ਨ ਬਾਰੇ ਕੋਈ ਜਾਣਕਾਰੀ ਹੈ, ਨਾ ਉਹਨਾਂ ਨੇ ਕੋਈ ਪੜ੍ਹਾਈ ਲਿਖਾਈ ਕੀਤੀ ਹੈ ਤੇ ਨਾ ਹੀ ਉਹਨਾਂ ਨੂੰ ਸਿੱਖ ਧਰਮ ਬਾਰੇ ਕੋਈ ਜਾਣਕਾਰੀ ਹੈ, ਨਾ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੀ ਜਾਣਕਾਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਅਮਨ, ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦਾ ਹੈ। ਗੁਰੂ ਸਾਹਿਬਾਨਾਂ ਨੇ ਸਭ ਨੂੰ ਬਰਾਬਰ ਦਾ ਰੁਤਬਾ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਲਿਤਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ।
ਔਰ ਅਮਰੀਕਾ 'ਚ ਬੈਠ ਕੇ, ਛੁਪ ਕੇ ਉਹ ਭਾਰਤ ਦੇਸ਼ ਨੂੰ ਤੋੜਨ ਦੀਆਂ ਗੱਲਾਂ, ਸਾਡੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਗੱਲਾਂ, ਸੁਪਨੇ, ਖਿਆਲੀ ਪਲਾਓ ਉਹ ਬਣਾ ਕੇ ਬੈਠਾ ਹੈ। ਅਸੀਂ ਸਾਰੇ ਹੀ ਇੱਥੇ ਬੜੇ ਪਿਆਰ ਦੇ ਨਾਲ, ਸਾਂਝੀਵਾਲਤਾ ਨਾਲ, ਮੁਹੱਬਤ ਨਾਲ ਰਹਿੰਦੇ, ਭਾਈਚਾਰਕ ਸਾਂਝ ਨਾਲ ਰਹਿੰਦੇ ਹਾਂ। aam admi party ਵੱਲੋਂ ਅਸੀਂ ਗੁਰਪਤਵੰਤ ਪੰਨੂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਇੰਨਾ ਹੀ ਬਹਾਦਰ ਆ ਤਾਂ ਫਿਰ ਵਿਦੇਸ਼ ਛੱਡ ਕੇ ਭਾਰਤ ਆ, ਇੱਥੇ ਆ ਕੇ ਆਪਣੀ ਗੱਲ ਰੱਖ। ਪੈਸੇ ਦੇ ਲਾਲਚ ਦੇ ਕੇ ਇੱਥੇ ਲੋਕਾਂ ਨੂੰ ਪੰਜਾਬ ਦੇ ਵਿਰੁੱਧ, ਪੰਜਾਬੀਆਂ ਦੇ ਵਿਰੁੱਧ ਤੇ ਆਪਸੀ ਲੜਾਉਣ ਦੀਆਂ ਸਾਜ਼ਿਸ਼ਾਂ, ਮਨਸੂਬੇ ਬਣਾ ਕੇ ਆਪ ਲੁੱਕ ਕੇ ਬੈਠਾ। aam admi party ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਸਮਰਪਿਤ ਆ, ਉੱਥੇ ਨਾਲ ਨਾਲ ਗੁਰੂਆਂ ਦੇ ਉਸ ਮਹਾਨ ਸਾਂਝੀਵਾਲਤਾ ਦੇ ਫਲਸਫੇ ਨੂੰ ਵੀ ਨਮਨ ਕਰਦੀ ਹੈ। ਅਸੀਂ ਸਾਂਝੀਵਾਲਤਾ ਦੇ ਪਿਆਰ ਦੇ ਮੁਦਈ ਹਾਂ। ਉਹਨੇ ਜੋ ਧਮਕੀਆਂ ਦਿੱਤੀਆਂ, ਗਿੱਦੜ ਭਭਕੀਆਂ ਮਾਰੀਆਂ, ਉਹਦਾ ਜਵਾਬ aam admi party ਠੋਕ ਵਜਾ ਕੇ ਦੇਗੀ। ਔਰ ਇੱਥੇ ਇਹ ਵੀ ਵਿਚਾਰਨ ਦੀ ਲੋੜ ਆ ਕਿ ਉਹਦੇ ਪਿੱਛੇ ਕੌਣ ਆ, ਕਿਹੜੀਆਂ ਸਾਜ਼ਿਸ਼ਾਂ ਉਹਦੇ ਪਿੱਛੇ ਕੰਮ ਕਰ ਰਹੀਆਂ, ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ, ਉਹ ਕਿਹਨਾਂ ਲੋਕਾਂ ਦੇ ਸ਼ਕਤੀਆਂ ਦੇ ਹੱਥਾਂ ਵਿੱਚ ਖੇਡ ਰਿਹਾ, ਉਹ ਕਠਪੁਤਲੀ ਵਾਂਗੂ ਕੰਮ ਕਰ ਰਿਹਾ। ਔਰ ਮੈਂ aam admi party ਵੱਲੋਂ ਅਸੀਂ ਸਾਰੇ ਹੀ ਦੇਸ਼ ਦੀ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਜੇ ਕੇਂਦਰ ਦੀਆਂ ਏਜੰਸੀਆਂ ਦੀ ਕਠਪੁਤਲੀ ਨਹੀਂ ਗੁਰਪਤਵੰਤ ਪੰਨੂ, ਤਾਂ ਫਿਰ ਉਹਦੇ ਖਿਲਾਫ ਤੁਰੰਤ ਸਖਤ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਉਹਨੂੰ ਇੱਥੇ ਲੈ ਕੇ ਆਉਣਾ ਚਾਹੀਦਾ। ਇਹ ਕੌਣ ਹੈ ਇਹਦੇ ਪਿੱਛੇ? ਆਏ ਦਿਨ ਕੋਈ ਨਾ ਕੋਈ ਬਿਆਨ ਦੇ ਕੇ ਉਹ ਖਲਬਲੀ ਮਚਾਉਣ ਦੀ ਕੋਸ਼ਿਸ਼ ਕਰਦਾ, ਅਫਰਾ ਤਫਰੀ ਮਚਾਉਣ ਦੀ ਕੋਸ਼ਿਸ਼ ਕਰਦਾ। ਇਹ ਦੇਸ਼ ਦੀ ਸਰਕਾਰ ਨੂੰ ਸਾਫ਼ ਕਰਨਾ ਪਏਗਾ। ਕਿਹੜੀ ਮਾਨਸਿਕਤਾ ਦੇ ਲੋਕ ਨੇ? ਕਿਤੇ ਲੋਕੀ ਅੱਜ ਇਹ ਵੀ ਗੱਲਾਂ ਕਰ ਰਹੇ ਨੇ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੇ ਵੀ ਡਾਕਟਰ ਅੰਬੇਡਕਰ ਸਾਹਿਬ ਦੇ ਬਾਰੇ 'ਚ ਬੇਅਦਬ ਭਾਸ਼ਾ ਵਰਤੀ ਸੀ। ਉਹ ਕਿਹੜੀ ਮਾਨਸਿਕਤਾ ਦੇ ਲੋਕ ਨੇ ਜਿਹੜੇ ਦੂਜੇ ਸੂਬਿਆਂ 'ਚ ਵੀ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤਾਂ ਨੂੰ ਨੁਕਸਾਨ ਕਰਦੇ ਨੇ? ਇਹ ਗੱਲ ਕੇਂਦਰ ਸਰਕਾਰ ਨੂੰ ਸਾਫ਼ ਕਰਨੀ ਪਏਗੀ ਕਿ ਕਿਹੜੀਆਂ ਤਾਕਤਾਂ ਦੇ ਮੋਢਿਆਂ ਤੇ ਚੜ੍ਹ ਕੇ ਇਹੋ ਜਿਹੇ ਫੁੱਟ ਪਾਊ ਲੋਕ, ਇਹੋ ਜਿਹੇ ਸ਼ੈਤਾਨ ਲੋਕ ਉਹ ਆਪਣੇ ਮਨਸੂਬੇ ਬਣਾ ਰਹੇ ਨੇ ਔਰ ਧੰਦਾ ਕਰ ਰਹੇ ਨੇ। ਇਸ ਕਰਕੇ aam admi party ਵੱਲੋਂ ਕੱਲ੍ਹ ਵੀ ਪਾਰਟੀ ਪ੍ਰਧਾਨ ਜੀ ਵੱਲੋਂ ਇਹ ਗੱਲ ਦਾ ਸਾਫ਼ ਕਰ ਦਿੱਤੀ ਗਈ ਸੀ ਤੇ ਅੱਜ ਵੀ ਜਲੰਧਰ 'ਚ ਅਸੀਂ ਸਾਰੇ ਹੀ, ਮੇਰੇ ਸੱਜੇ ਹੱਥ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ, ਐਮਐਲਏ ਹਲਕਾ ਕਰਤਾਰਪੁਰ, ਸਾਬਕਾ ਮੰਤਰੀ ਸਾਹਿਬ, ਔਰ ਸਾਡੀ ਭੈਣ ਸੀਨੀਅਰ ਲੀਡਰ ਜਿਹੜੇ ਸਕੱਤਰ ਨੇ ਪੰਜਾਬ ਦੇ aam admi party ਦੇ ਰਾਜਵਿੰਦਰ ਕੌਰ ਥਿਆੜਾ ਜੀ, ਔਰ ਸ਼੍ਰੀਮਾਨ ਚੰਦਨ ਗਰੇਵਾਲ ਜੀ ਸੀਨੀਅਰ ਲੀਡਰ, ਔਰ ਦਿਨੇਸ਼ ਢੱਲ ਜੀ ਸਾਡੇ ਹਲਕਾ ਇੰਚਾਰਜ, ਆਤਮ ਪ੍ਰਕਾਸ਼ ਬਬਲੂ ਜੀ, ਗੁਰਚਰਨ ਸਿੰਘ ਚੰਨੀ ਜੀ, ਦੀਪਕ ਸ਼ਾਰਦਾ ਜੀ ਤੇ ਹੋਰ ਸਾਰੇ, ਅਸੀਂ ਅੱਜ ਇਹ ਗੱਲ ਕਹਿਣ ਵਾਸਤੇ ਆਏ ਹਾਂ ਕਿ ਪੰਜਾਬੀ ਜਾਂ ਭਾਰਤੀ ਆਪਸ 'ਚ ਬੜੇ ਭੈਣਾਂ ਭਰਾਵਾਂ ਵਾਂਗੂ ਭਾਈਚਾਰੇ ਨਾਲ ਅਸੀਂ ਰਹਿਣ ਵਾਲੇ ਹਾਂ। ਇਹੋ ਜਿਹੇ ਅਨਸਰ, ਇਹੋ ਜਿਹੇ ਦੇਸ਼ ਵਿਰੋਧੀ ਅਨਸਰ, ਜਿਹੜੇ ਭਾਈਚਾਰਕ ਸਾਂਝ ਦੇ ਵਿਰੋਧੀ ਅਨਸਰ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਅਸੀਂ ਦੇਵਾਂਗੇ। ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਬਲਕਾਰ ਸਿੰਘ ਜੀ।
ਧੰਨਵਾਦ ਜੀ ਸਾਰਿਆਂ ਦਾ, ਜਿੰਨੇ ਸਾਡੇ ਸਾਥੀ ਇਲੈਕਟ੍ਰੋਨਿਕ ਮੀਡੀਆ ਚਾਹੇ ਸਾਰਾ ਮੀਡੀਆ ਤੋਂ ਆਏ ਹੈ ਔਰ ਸਾਡੇ aam admi party ਦੇ ਸੀਨੀਅਰ ਲੀਡਰਸ ਸਾਰੇ ਸਾਥੀ ਹਾਜ਼ਰ ਹੋਏ ਆ। ਇੱਕ ਜਿਹੜਾ ਬੜਾ ਇੰਟਰਨੈਸ਼ਨਲ ਇਸ਼ੂ ਹੈ, ਨਾਟ ਇੱਕ ਨੈਸ਼ਨਲ, ਕਿਉਂਕਿ ਬੰਦਾ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦਾ, ਗੁਰਪਤਵੰਤ ਸਿੰਘ ਪੰਨੂ। ਸੋ ਪਵਨ ਟੀਨੂ ਜੀ ਨੇ, ਸਾਡੇ ਸੀਨੀਅਰ ਲੀਡਰ aam aadmi party ਦੇ, ਉਹਨਾਂ ਬਹੁਤ ਡਿਟੇਲ 'ਚ ਤੁਹਾਨੂੰ ਦੱਸਿਆ ਹੈਗਾ। ਲੇਕਿਨ ਉਸ ਦੇ ਵਿੱਚ ਜਿਹੜੀ ਉਹਨੇ ਵਰਡਿੰਗ ਬੋਲੀ ਹੈ ਗੁਰਪਤਵੰਤ ਪੰਨੂ ਨੇ, ਉਸ ਦੇ ਵਿੱਚੋਂ ਕਈ ਮੀਨਿੰਗਸ ਨਿਕਲਦੇ ਆ। ਉਹਨਾਂ ਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਬਣਾਏ ਆ।
ਕਿਉਂਕਿ ਪੰਜਾਬ ਤੁਹਾਨੂੰ ਪਤਾ ਕਿ ਬਹੁਤ ਲੰਬੇ ਸਮੇਂ ਤੋਂ ਜਿਹੜਾ ਸੀਗਾ, ਬਹੁਤ ਪਿਛਲੇ ਸਮੇਂ ਦੇ ਵਿੱਚ ਟੈਰਰਿਜ਼ਮ ਅਫੈਕਟਡ ਰਿਹਾ। ਬਹੁਤ ਸਾਰੇ ਸਾਡੇ ਨੌਜਵਾਨ, ਚਾਹੇ ਪੰਜਾਬ ਦੇ, ਚਾਹੇ ਪੁਲਿਸ ਅਫਸਰ ਸੀ, ਚਾਹੇ ਸਾਡੇ ਪੰਜਾਬ ਦੇ ਜਵਾਨ ਸੀਗੇ, ਨੁਕਸਾਨ ਹੋਇਆ। ਪੰਜਾਬ ਨੂੰ ਫਾਈਨੈਂਸ਼ੀਅਲ ਲਾਸਸ ਪਲੱਸ ਹਿਊਮਨਲੀ ਬਹੁਤ ਲਾਸ ਹੋਇਆ ਸੀ। ਸੋ ਅੱਜ ਜੇ ਪੰਜਾਬ ਦੁਬਾਰਾ ਪੈਰਾਂ ਤੇ ਖੜਾ ਹੋਇਆ ਤੇ ਸਿਰਫ ਤੇ ਸਿਰਫ ਇੱਕ ਭਾਈਚਾਰਕ ਸਾਂਝ ਕਰਕੇ, ਕਿਉਂਕਿ ਲੋਕਾਂ ਨੇ ਇਹ ਗੱਲ ਦੇਖੀ ਕਿ ਤਾਂ ਸਾਰਾ ਕੁਝ ਜੋ ਸਟੇਟ ਦੇ ਵਿੱਚ ਹੋ ਰਿਹਾ, ਜਿਹੜੀਆਂ ਇਹਦੇ ਪਿੱਛੇ ਤਾਕਤਾਂ ਹੈ, ਉਹ ਜਿਹੜੀਆਂ ਤਾਕਤਾਂ ਹੈ ਉਹਨਾਂ ਨੂੰ ਆਇਡੈਂਟੀਫਾਈ ਲੋਕਾਂ ਨੇ ਕਰ ਲਿਆ ਕਿ ਸਾਰਾ ਹੀ ਪ੍ਰੋਬਲਮ ਕ੍ਰੀਏਟਰਸ ਹੈ। ਸੋ ਗੁਰਪਤਵੰਤ ਪੰਨੂ ਜੋ ਬਿਆਨ ਦਿੰਦਾ ਹੈ, ਇੱਕ ਤਾਂ ਸੰਵਿਧਾਨ ਦੀ ਗੱਲ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਸਿਰਫ ਤੇ ਸਿਰਫ ਉਹ ਦਲਿਤ ਭਾਈਚਾਰੇ ਦੇ ਨਹੀਂ ਸੀਗੇ, ਉਹਨਾਂ ਨੇ ਪੂਰੇ ਦੇਸ਼ ਦੇ ਅੰਦਰ ਇੱਕ ਸੰਵਿਧਾਨ ਨੂੰ ਕੌਂਸਟੀਟਿਊਟ ਕੀਤਾ। ਜਦੋਂ ਉਹਨਾਂ ਸੰਵਿਧਾਨ ਨੂੰ ਕੌਂਸਟੀਟਿਊਟ ਕੀਤਾ ਤੇ ਉਸ ਦੇ ਅੰਦਰ ਹਰ ਵਰਗ ਦੇ ਵਿਅਕਤੀ ਨੂੰ ਅਧਿਕਾਰ ਦਿੱਤਾ। ਤੁਸੀਂ ਐਗਜ਼ਾਮਪਲ ਦੇ ਤੌਰ ਤੇ ਲੈ ਲਓ, ਵੋਟ, ਰਾਈਟ ਟੂ ਵੋਟ, ਹਰ ਵਰਗ ਦਾ ਵੋਟ ਦਾ ਅਧਿਕਾਰ ਹੈ, ਇਹ ਨਹੀਂ ਕਿ ਇੱਕ ਵਰਗ ਦਾ ਵੋਟ ਦਾ ਅਧਿਕਾਰ ਹੈ, ਸਭ ਵਰਗ ਦਾ। ਵੂਮਨ ਵਾਸਤੇ ਉਹਨਾਂ ਕਿੰਨੇ ਅਧਿਕਾਰ ਦਿੱਤੇ, ਅਨੇਕਾਂ ਤਰ੍ਹਾਂ ਦੇ ਫੰਡਾਮੈਂਟਲ ਰਾਈਟਸ ਜਿਹੜੇ ਉਹਨਾਂ ਦਿੱਤੇ। ਸੋ ਡਾਕਟਰ ਬਾਬਾ ਸਾਹਿਬ ਜੀ ਨੇ ਜੋ ਸੰਵਿਧਾਨ ਬਣਾਇਆ ਹੈ, ਉਹ ਇੱਕ ਜਿਹੜਾ ਬੜਾ ਦੇਸ਼ ਦੇ ਵਿੱਚ ਜਿਹੜਾ ਬਹੁਤ ਵੱਡੀ ਗੱਲ ਕਿ ਹਰ ਭਾਈਚਾਰੇ ਨੂੰ ਜੋੜਿਆ ਉਸ ਦੇ ਨਾਲ। ਇੱਕ ਤਾਂ ਉਹਨਾਂ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਜਿਹੜੇ ਬਹੁਤ ਨੇ ਗਲਤ ਬੋਲਿਆ ਔਰ ਬੁੱਤਾਂ ਬਾਰੇ ਜਿਵੇਂ ਫਿਲੌਰ 'ਚ ਇੰਸੀਡੈਂਟ ਹੋਈ ਹੈ, ਹਰ ਧਰਮ ਦੀ ਜਿਹੜੀ ਉਹ ਫਿਲਾਸਫੀ ਹੈ। ਵੇਖੋ ਸ਼੍ਰੀ ਗੁਰਦਾਸ ਮਹਾਰਾਜ, ਭਗਵਾਨ ਵਾਲਮੀਕ ਮਹਾਰਾਜ ਜੀ, ਔਰ ਉਹਨਾਂ ਨੇ ਸ਼੍ਰੀ ਗੁਰਦਾਸ ਮਹਾਰਾਜ ਬਾਰੇ ਗੱਲ ਕੀਤੀ ਹੈ, ਬਹੁਤ ਨਿੰਦਨਯੋਗ, ਬਹੁਤ ਮਾੜੀ ਗੱਲ ਹੈ। ਉਸ ਇਨਸਾਨ ਨੇ ਕੈਸੀ ਟ੍ਰੇਨਿੰਗ ਲਈ, ਕਿਵੇਂ ਸਾ ਉਹ ਦੇਸ਼ ਦੇ ਵਿੱਚ ਪਹਿਰਾ ਦਿਆਂਗੇ ਔਰ ਅਸੀਂ ਇਹੋ ਜਿਹੀ ਕੋਈ ਘਿਨਾਉਣੀ ਹਰਕਤ, ਕਿਉਂਕਿ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ ਔਰ ਐਸੇ ਜਿਹੜੇ ਸ਼ਰਾਰਤੀ ਅਨਸਰ ਹੈ ਗੁਰਪਤਵੰਤ ਪੰਨੂ ਵਰਗੇ, ਇਹਨਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਉਹਨਾਂ ਨੂੰ ਬੇਨਕਾਬ ਕਰਾਂਗੇ ਔਰ ਇਸ ਦੇ ਉੱਤੇ ਜਿਹੜੀ ਸਾਡੀ ਸਰਕਾਰ ਹੈ ਪੂਰੀ ਤਰ੍ਹਾਂ ਸੁਚੇਤ ਹੈ ਔਰ ਵਰਕ ਵੀ ਕਰ ਰਹੀ ਹੈਗੀ ਆ। ਸੋ ਸਾਰੇ ਮੇਰੇ ਵੀਰਾਂ ਦਾ ਦੁਬਾਰਾ ਫਿਰ ਸਾਡੇ aam admi party ਦੇ ਸਾਰੇ ਲੀਡਰ ਸਾਹਿਬਾਨਾਂ ਦਾ ਬਹੁਤ ਧੰਨਵਾਦ। ਸਾਰੇ ਆਪਾਂ ਇਕੱਠੇ ਹੋਏ ਹਾਂ, ਤੁਹਾਡਾ ਵੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। Thank you.
ਉਹਨਾਂ ਨੇ ਅੱਗੇ। ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਤੁਹਾਡਾ ਸਾਰੇ ਭਰਾਵਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਔਰ ਬੜੇ ਬਰਨਿੰਗ ਇਸ਼ੂ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਅੱਜ। ਆਪਾਂ ਸਾਰਿਆਂ ਨੂੰ ਪਤਾ ਵੀ ਦੇਸ਼ 'ਚ ਕੀ ਚੱਲਦਾ ਪਿਆ।
ਔਰ ਸਭ ਤੋਂ ਵੱਡੀ ਗੱਲ, ਸਾਨੂੰ ਮਾਣ ਹੈ ਕਿ ਅਸੀਂ ਭਾਰਤ ਦੇ ਬਸ਼ਿੰਦੇ ਹਾਂ, ਭਾਰਤ ਦੇ ਵਸਨੀਕ ਹੈ। ਔਰ ਭਾਰਤ ਦੇਸ਼ ਦੀ ਖੂਬਸੂਰਤੀ ਇਹੀ ਹੈ ਕਿ ਇੱਥੇ ਵੱਖ-ਵੱਖ ਜ਼ੁਬਾਨਾਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆ ਰਹਿੰਦੇ ਆ ਔਰ ਸਾਰੇ ਹੀ ਅਸੀਂ ਇੱਕ ਦੂਸਰੇ ਦੇ ਨਾਲ ਦਿਨ ਵਾਰ ਸਾਂਝੇ ਤੌਰ ਤੇ ਮਨਾਉਂਦੇ ਹਾਂ। ਇਹੀ ਸਾਡੀ ਖੂਬਸੂਰਤੀ ਹੈ। ਔਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਬਾਰੇ ਕੋਈ ਵੀ, ਮੈਂ ਸਮਝਦਾ ਕਿ ਪੰਨੂ, ਕੱਲਾ ਪੰਨੂ ਹੀ ਕਹੂੰਗਾ, ਗੁਰਪਤਵੰਤ ਕਹਿਣਾ, ਇਹ ਦੋਨੇ ਹੀ ਨਾਮ ਉਹਨੂੰ ਸੂਟ ਨਹੀਂ ਕਰਦੇ, ਨਾ ਗੁਰ ਤੇ ਨਾ ਪਤਵੰਤ। ਪਤਵੰਤ ਚੰਗਾ ਕਹਿੰਦੇ ਜਿਹੜਾ ਨਾ ਬੰਦਾ ਕੋਈ ਹੋਵੇ, ਕੋਈ ਦਾਨਿਸ਼ਮੰਦ ਬੰਦਾ ਹੋਵੇ, ਇਹ ਪਤਵੰਤਾ ਤਾਂ ਹੋ ਹੀ ਨਹੀਂ ਸਕਦਾ। ਗੁਰੂ ਦਾ ਸਿੱਖ ਨਹੀਂ ਹੈ ਕਦੇ ਸਿੱਖ, ਤੁਸੀਂ ਦੇਖਿਆ ਇਹਨੂੰ, ਇਹਦੇ ਸਿਰ ਤੇ ਕਦੇ ਪੱਗ ਨਹੀਂ ਹੁੰਦੀ। ਤੋ ਇਹੋ ਜਿਹੀ ਮਾਨਸਿਕਤਾ ਵਾਲਾ ਲੋਕ ਹੈ, ਇਹ ਮਨੋਰੋਗੀ ਹੈ। ਇਹਦੀ ਮਾਨਸਿਕਤਾ ਜਿਹੜੀ ਹੈ ਬਿਮਾਰ ਆ ਦਿਮਾਗੀ ਤੌਰ ਤੇ। ਔਰ ਇਹਦੀਆਂ ਗੱਲਾਂ ਦਾ ਜਵਾਬ ਜੋ ਇਹਨੇ ਬਕਵਾਸਬਾਜ਼ੀ ਕੀਤੀ ਹੈ ਵੀਡੀਓ ਦੇ ਵਿੱਚ, ਇੱਕ ਕਾਇਰਾਨਾ ਜਿਹੜਾ ਮੈਂ ਸਮਝਦਾ ਇਹ ਸਟੈਪ ਹੈ। ਲੀਡਰ ਉਹ ਹੁੰਦਾ, ਕੌਮ ਨੂੰ ਸੇਧ ਦੇਣ ਵਾਲਾ ਉਹ ਬੰਦਾ ਹੁੰਦਾ ਜਿਹੜਾ ਅੱਗੇ ਆ ਕੇ ਆਪ ਲੀਡ ਕਰਦਾ ਔਰ ਆਪ ਕੋਈ ਵੀ ਦੁਸ਼ਵਾਰੀ ਜਾਂ ਕੋਈ ਵੀ ਮੁਸ਼ਕਿਲ ਆ, ਉਹਨੂੰ ਅੱਗੇ ਆ ਕੇ ਆਪ ਝੇਲੇ। ਔਰ ਇਹ ਆਪਣੇ ਗੁਰਗਰਿਆਂ ਦੇ ਥਰੂ ਆ ਜੋ ਜੋ ਕਰੀ ਜਾਂਦਾ ਹੈ, ਇਹਨੂੰ ਤਾਂ ਜਵਾਬ ਦੇਣਾ, ਜੇ ਇਹਨੇ ਜਵਾਬ ਲੈਣਾ ਹੈ, ਜਿਹੜੀ ਗੱਲ ਇੱਥੋਂ ਮੇਰੇ ਤੋਂ ਸੀਨੀਅਰ ਆਗੂ ਸਾਰੇ ਬੋਲ ਕੇ ਗਏ ਔਰ ਪੂਰਾ ਦੇਸ਼ ਅੱਜ ਬੋਲ ਰਿਹਾ, ਜੇ ਤੇਰੇ 'ਚ ਹਿੰਮਤ ਹੈ ਤਾਂ ਇਹ ਜਿਹੜਾ ਡਰਾਕਲਪਨ ਜਿਹੜਾ ਆਪਣਾ ਛੱਡ ਕੇ ਭਾਰਤ ਦੇਸ਼ ਦੇ ਵਿੱਚ ਆ। 14 ਅਪ੍ਰੈਲ ਦੀ ਜਿਹੜੀ ਤੂੰ ਗੱਲ ਕਰਨਾ, ਜਿੱਦਣ ਸਾਡੇ ਮਹਾਨ ਰਹਿਬਰ, ਮੈਂ ਸਮਝਦਾ ਜਿਹਦੀ ਬਦੌਲਤ ਸਾਡੇ ਸਾਰਿਆਂ ਦਾ ਵਰਚਸਵ ਹੈ, ਜਿਹਦੀ ਬਦੌਲਤ ਸਾਡੇ ਸਾਰਿਆਂ ਦਾ ਅਸਤਿਤਵ ਹੈ, ਔਰ ਭਾਰਤ ਦੇਸ਼ ਬੇਸ਼ੱਕ ਵੱਖ-ਵੱਖ ਧਰਮਾਂ ਦੇ ਇੱਥੇ ਲੋਕ ਰਹਿੰਦੇ ਆ, ਪਰ ਸਾਨੂੰ ਸੰਵਿਧਾਨ ਹੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਸਾਨੂੰ ਸਾਰਿਆਂ ਨੂੰ ਇਕੱਠਾ ਕਰਕੇ ਬੰਨ੍ਹ ਕੇ ਰੱਖਦੀ ਹੈ, ਸਾਨੂੰ ਭਾਰਤੀ ਹੋਣ ਦਾ ਅਹਿਸਾਸ ਕਰਾਉਂਦੀ ਹੈ। ਤੋ ਇਹਦੀ ਜਵਾਬ ਜਿਹੜੀ ਹੈ, ਜੇ ਅਸੀਂ ਇਹਦੇ ਵੀਡੀਓ ਨੂੰ ਦੇਖ ਕੇ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਲੋਕਾਂ ਨੇ PhD ਕੀਤੀ ਹੋਈ ਹੈ ਇਹਦੀਆਂ ਗੱਲਾਂ ਦਾ ਜਵਾਬ ਦੇਣ ਦਾ। ਪਿਛਲੇ 3-4 ਦਿਨਾਂ ਤੋਂ ਤੁਸੀਂ ਦੇਖਿਆ ਹੋਣਾ ਵੀ ਅਗਰੈਸਿਵਲੀ ਲੋਕਾਂ ਨੇ ਕਿੰਨਾ ਇਹਨੂੰ ਜਵਾਬ ਦਿੱਤਾ ਹੈ। ਤੇ 14 ਅਪ੍ਰੈਲ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ, 14 ਅਪ੍ਰੈਲ ਨੂੰ ਜੇ ਇਹਨੇ ਮਾਂ ਦਾ ਦੁੱਧ ਪੀਤਾ ਗੁਰਪਤਵੰਤ, ਮੈਂ ਕਹਿਣਾ ਨਹੀਂ ਚਾਹੁੰਦਾ, ਪੰਨੂ ਹੀ ਕਹੂੰਗਾ, ਇਹਦੇ ਜੇ ਜਿਗਰਾ ਹੈ ਤਾਂ ਟਿਕਟ ਕਰਾਵੇ ਭਾਈ। ਤੇਰੇ ਕੋਲ ਤਾਂ ਬਥੇਰਾ 2 ਨੰਬਰ ਦਾ ਮਾਲ ਆ, ਬਥੇਰੀਆਂ ਏਜੰਸੀਆਂ ਤੈਨੂੰ ਫੰਡਿੰਗ ਵੀ ਤੇਰੀ ਬਥੇਰੀ ਕਰਦੀ ਹੋਣੀ ਹੈ। ਜੇ ਜਿਗਰਾ ਹੈ ਤਾਂ ਫਿਰ ਕਿਸੇ ਦੇ ਮਾਂ ਦੇ ਪੁੱਤ ਨੂੰ ਅੱਗੇ ਨਾ ਕਰੀਂ, ਆਪ ਆ ਅੱਗੇ। ਤੋ ਅਸੀਂ aam admi party ਦੇ ਜਿੰਨੇ ਮੇਰੇ ਸਾਡੇ ਆਗੂ ਸਾਹਿਬਾਨ ਬੈਠੇ ਆ, aam admi party ਪੂਰੀ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਚੱਲਦਿਆਂ ਹੋਇਆਂ ਤੁਸੀਂ ਦੇਖਿਆ ਹੋਣਾ, ਜਿਵੇਂ ਕਿ ਬਲਕਾਰ ਸਿੰਘ ਜੀ ਨੇ ਤੁਹਾਨੂੰ ਦੱਸਿਆ, ਐਮਐਲਏ ਸਾਹਿਬ ਨੇ, ਕਿ ਇਸ ਪਾਰਟੀ ਨੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਇਹ ਜਿਹੜੀਆਂ ਤਸਵੀਰਾਂ ਵੀ ਲਗਵਾਈਆਂ। ਔਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਸਭ ਤੋਂ ਵੱਡੀ ਤੇ ਮਹਾਨ ਜਿਹੜੀ ਗੱਲ ਹੈ, ਐਜੂਕੇਸ਼ਨ ਦੇ ਮੁਤਲਕ ਜਿਹੜੀ ਗੱਲ ਕੀਤੀ ਹੈ, ਔਰ ਉਹਦੇ ਉੱਤੇ ਜੇ ਕੋਈ ਪਹਿਰੇਦਾਰੀ ਕੋਈ ਸਰਕਾਰ ਕਰ ਰਹੀ ਹੈ ਤਾਂ ਉਹ aam admi party ਹੈ। ਤਾਂ ਅਸੀਂ ਤਿਆਰ ਬਰ ਤਿਆਰ ਖੜੇ ਹਾਂ, aam admi party ਪੂਰੀ ਤਿਆਰ ਖੜੀ ਹੈ। ਜਿਹੋ ਜਿਹੀ ਭਾਸ਼ਾ 'ਚ ਤੂੰ ਸਵਾਲ ਕਰੇਗਾ, ਉਹੋ ਜਿਹੀ ਭਾਸ਼ਾ 'ਚ ਤੈਨੂੰ ਜਵਾਬ ਦੇਵਾਂਗੇ, ਬਸ਼ਰਤੇ ਜਿਹੜੇ ਵੀ ਬੰਦੇ ਤੂੰ ਕਹੇ ਆ ਵੀ ਅਸੀਂ ਬੁੱਤਾਂ ਨੂੰ ਤੋੜਾਂਗੇ ਜਾਂ ਉਹਨਾਂ ਨੂੰ ਜੋ ਵੀ ਕਰਨ ਦਾ ਇਹਨੇ ਚੈਲੰਜ ਕੀਤਾ, ਅਸੀਂ ਤੇਰਾ ਚੈਲੰਜ ਐਕਸੈਪਟ ਕਰਦੇ ਹਾਂ, ਤਾਂ ਹੁਣ ਤੂੰ ਵੀ ਸਾਡਾ ਚੈਲੰਜ ਐਕਸੈਪਟ ਕਰ। ਜੇ ਮਾਂ ਦਾ ਦੁੱਧ ਪੀਤਾ, ਮਾਂ ਨੂੰ ਵਿੱਚ ਲੈ ਕੇ ਅਸੀਂ ਆਉਣਾ ਨਹੀਂ ਸੀ ਚਾਹੁੰਦੇ, ਪਰ ਇਸ ਬੰਦੇ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਵੀ ਗਲਤ ਸ਼ਬਦਾਵਲੀ ਵਰਤੀ ਹੈ। ਤੇ ਜਿਹੋ ਜਿਹੀ ਭਾਸ਼ਾ 'ਚ ਤੂੰ ਸਵਾਲ ਕਰੇਗਾ, ਉਹੋ ਜਿਹੀ ਭਾਸ਼ਾ 'ਚ ਗੁਰਪਤਵੰਤ ਪੰਨੂ ਜਲੀਲ ਇਨਸਾਨ ਨੂੰ ਅਸੀਂ ਉਹੋ ਜਿਹਾ ਹੀ ਜਵਾਬ ਦੇਵਾਂਗੇ।